ਤੇ ਵੀਰੋ, ਆਪਾਂ ਰਸਤੇ 'ਚ ਰੁਕੇ ਸੀਗੇ, ਤੁਹਾਨੂੰ ਟਰੈਕਟਰ ਦਿਖਾਉਣੇ ਆਗੇ ਆਪਾਂ। ਏਜੰਸੀ ਤਾਂ ਵੈਸੇ ਬੰਦ ਆ ਗਈ। ਤੇ ਆਹ ਤੁਸੀਂ ਦੇਖੋ ਟਰੈਕਟਰ। ਤੇ ਪਹਿਲਾਂ ਇਹਦੀ ਆਪਾਂ ਤੁਹਾਨੂੰ ਪਾਵਰ ਦਿਖਾਈਏ ਵੀ ਪਾਵਰ ਕਿੰਨੀ ਹੈਗੀ। ਇਹ ਹੈਗਾ 150 ਪਾਵਰ ਦਾ, 150 ਪਾਵਰ ਦਾ ਹੈਗਾ। ਤੇ ਫਰੰਟ ਵਾਲੇ ਟਾਇਰ ਦੇਖੋ ਤੁਸੀਂ ਇਹਨਾਂ ਦੇ। ਨਹੀਂ ਤਾਂ ਤੁਹਾਨੂੰ ਆਪਾਂ ਮਤਲਬ ਵਿੱਚੋਂ ਵੀ ਸਾਰਾ ਦਿਖਾ ਦਿੰਦੇ, ਕਿਉਂਕਿ ਇਹ ਲੌਕ ਨੇਗੇ, ਇਦਾਂ ਬਾਹਰ ਖੜੇ ਨੇਗੇ। ਤੇ ਬੈਕ ਤੋਂ ਤੁਸੀਂ ਦੇਖੋ ਹਨਾ, ਤੇ ਆ ਸਾਰੇ ਇਹਦੇ ਸਿਸਟਮ ਲੱਗੇ ਹੋਏ ਨੇ, ਜਿਵੇਂ ਆਟੋਮੈਟਿਕ ਹੀ ਆ ਤਵੀਆਂ ਤੁਵੀਆਂ ਜਾਂ ਜੋ ਵੀ ਇਹ ਰੋਟਾਵੀਟਰ ਪਾਉਂਦੇ ਨੇਗੇ। ਤੇ ਇੱਧਰ ਆ ਡਿਸਟ੍ਰੀਬਿਊਟਰ ਲੱਗੇ ਹੋਏ ਨੇਗੇ। ਤੇ ਬਾਕੀ ਆ ਦੇਖੋ ਇਹਦਾ ਤੁਸੀਂ ਸਿਸਟਮ। ਅੱਗੇ ਤੁਹਾਨੂੰ ਆਪਾਂ ਹੋਰ ਦਿਖਾਉਣੇ ਆਗੇ। ਆਹ ਹੈਗਾ ਮੈਨੂੰ ਲੱਗਦਾ ਹੋਲੈਂਡ ਟਰੈਕਟਰ ਹੈਗਾ ਮੇਬੀ, ਹਾਂ, New Holland ਹੈਗਾ ਇਹ। ਤੇ ਇਹਦਾ ਤੁਹਾਨੂੰ ਦਿਖਾਈਏ ਆਪਾਂ TD 5.100, ਕੁਛ ਐਦਾਂ ਦਾ ਹੀ ਪਾਵਰ ਦਾ ਹੈਗਾ ਇਹ। ਤੇ ਇਦਾਂ ਵਿੱਚੋਂ ਆਗਾ ਇਹ। ਤੇ ਇਹਦੇ ਵੀ ਸੇਮ ਆ ਚੀਜ਼ਾਂ ਨੇ ਪਿੱਛੇ ਹਨਾ। ਤੇ ਬਾਕੀ ਤੁਸੀਂ ਆਹ ਦੇਖੋ, ਆਹ ਛੋਟਾ ਟਰੈਕਟਰ ਹੈਗਾ, ਇਹ ਵੀ ਤੁਹਾਨੂੰ ਆਪਾਂ ਦਿਖਾ ਦਈਏ। ਇਹ ਤੁਸੀਂ ਦੇਖੋ ਨਾ ਛੋਟਾ, ਇਹ ਹੈਗਾ ਆ ਪਾਵਰ ਦਾ ਹੈਗਾ ਤੇ ਬਹੁਤ ਇਹ ਵੀ ਵਧੀਆ, ਅੱਗੇ ਦੇ ਵੀ ਵੇਟ ਰੱਖਿਆ ਹੋਇਆ ਹੈਗਾ ਪ੍ਰੋਪਰ ਐਨ। ਤੇ ਆਹ ਬ੍ਰਾਂਡ ਦੇ ਟਾਇਰ ਨੇ ਇਹਦੇ। ਬਾਕੀ ਤੁਹਾਨੂੰ ਆਜੋ ਆਪਾਂ ਨਾ ਇੱਕ ਦੋ ਚੀਜ਼ਾਂ ਹੋਰ ਦਿਖਾਉਣੇ ਆਗੇ, ਉਰੇ ਪਈਆਂ ਸੀ। ਤੁਹਾਨੂੰ ਆਪਾਂ ਦਿਖਾਈਏ ਤਵੀਆਂ। ਤੇ ਆਹ ਦੇਖੋ ਵੀਰੋ, ਇੱਥੇ ਇਦਾਂ ਦੀਆਂ ਤਵੀਆਂ ਨੇ ਇਹਨਾਂ ਦੀਆਂ। ਤੇ ਆਹ ਪਿੱਛੇ ਲੱਗਿਆ ਹੋਇਆ ਹੈਗਾ ਇਦਾਂ ਦਾ ਹਿਸਾਬ ਕਿਤਾਬ ਇਹਨਾਂ ਦੇ। ਤੇ ਇੱਕ ਆਹ ਹੈਗਾ, ਇਹ ਰੋਟਾਵੀਟਰ ਟਾਈਪ ਆ ਕੁਛ ਇਦਾਂ ਦਾ ਹਨਾ, ਤੇ ਇਹ ਬਣਿਆ ਹੋਇਆ ਹੈਗਾ। ਬਾਕੀ ਆਹ ਆਪਾਂ ਨੂੰ ਪਤਾ ਨਹੀਂ ਕੀ ਚੀਜ਼ ਹੈ ਇਹਨਾਂ ਦੀ। ਤੇ ਆਹ ਨਾ ਮਤਲਬ ਹੈਗਾ ਗਾ ਉਹ ਜਿੱਦਾਂ ਆਪਾਂ ਪਰਾਲੀ ਦੀਆਂ ਗੱਠਾਂ ਬਣਾਉਣੇ ਆਗੇ, ਤੇ ਆਪਣੇ ਇੰਡੀਆ 'ਚ ਵੀ ਹੈਗੇ ਨੇ ਨਾ ਇਹ, ਤੇ ਉਦਾਂ ਗਾ। ਤੇ ਆਹ ਹੈਗੇ ਨੇਗੇ ਜਿਹੜੇ ਗੱਠਾਂ ਗੁੱਠਾਂ ਤਿਆਰ ਕਰਦੇ ਨੇਗੇ। ਆਹ ਚੀਜ਼ਾਂ ਨੇਗੀਆਂ ਉਰੇ, New Holland ਦੀਆਂ ਨੇ ਇਹ। ਤੇ ਆਹ ਦੇਖੋ ਭਰਾਵੋ, ਇੱਥੋਂ ਦੀ ਟਰਾਲੀ ਬਣਾਈ ਹੋਈ ਹੈਗੀ ਇਹ। ਇਹ ਟਰਾਲੀ ਕੋਈ ਵੀ ਹੋਵੇ ਹਨਾ, ਪਿੱਛੇ ਸਾਧਨ ਇੱਥੇ ਸਾਰਿਆਂ ਦੇ ਇਦਾਂ ਪਾਈਪ ਲੱਗੇ ਹੁੰਦੇ ਨੇ ਵੀ ਬ੍ਰੇਕ ਬਰੂਕ, ਲਾਈਟਾਂ ਲੂਟਾਂ, ਪ੍ਰੋਪਰ ਨੰਬਰ ਪਲੇਟ, ਸਾਰਾ ਕੁਝ ਰੱਖਣਾ ਪੈਂਦਾ ਲਾ ਕੇ ਇਹਨਾਂ ਨੂੰ। ਤੇ ਆਹ ਦੇਖੋ ਤੁਸੀਂ ਇਦਾਂ ਇਹਦੇ ਜਿਹੜੇ ਟਾਇਰ ਨੇਗੇ। ਤੇ ਆਹ ਵਿੱਚੋਂ ਇਦਾਂ ਕੀ ਬਣੀ ਹੋਈ।
ਤੇ ਇੱਕ ਆਹ ਹੈਗਾ, ਇਹ ਆਪਾਂ ਨੂੰ ਪਤਾ ਨਹੀਂ ਕੀ ਬਣਿਆ ਹੋਇਆ ਹੈਗਾ।
ਕੀ ਹਾਲ ਹੈ ਵੀ ਮਿੱਤਰੋ? ਅੱਜ ਮੈਂ ਤੇ ਮੇਰਾ ਭਰਾ ਜੀ ਫ੍ਰੀ ਸੀਗੇ ਹਨਾ, ਛੁੱਟੀ ਸੀ ਸਾਨੂੰ ਅੱਜ। ਅਸੀਂ ਮਤਲਬ ਰੋਡ ਟ੍ਰਿਪ ਕੀਤਾ ਵੈਸਟਰਨ Australia ਦਾ। ਅਸੀਂ 1100 ਕਿਲੋਮੀਟਰ ਡਰਾਈਵ ਕਰਤੀ ਗੱਡੀ ਅੱਜ।
ਸਵੇਰੇ 5 ਵਜੇ ਸ਼ੁਰੂ ਕਰਿਆ ਸੀ ਟ੍ਰਿਪ।
ਨਿਕਲੇ ਜੀ ਅਸੀਂ ਤੇ ਹੁਣ 7 ਵੱਜ ਗਏ। ਘੰਟਾ ਕੁ ਤੁਸੀਂ ਵੈਦਰ ਦੇਖ ਲਓ Australia ਦਾ, ਘੰਟਾ ਕੁ ਹਲੇ ਹੋਰ ਵੀ ਸਾਫ਼ ਰਹਿ ਜੂ। 8:30 ਵਜੇ ਦਿਨ ਛਿਪਦਾ ਹੁਣ ਇੱਥੇ। ਤੇ ਅੱਜ ਵਧੀਆ ਲੱਗਿਆ ਸਾਨੂੰ, ਅਸੀਂ ਬਹੁਤ ਕੁਝ ਦੇਖਿਆ ਹਨਾ, ਘੁੰਮੇ ਫਿਰੇ।